ਡਾਕਟਰ ਸਾਹਿਬ, ਪੰਜਾਬ ਸਰਕਾਰ ਇਲਾਜ ਕ੍ਰਾਂਤੀ ਦੇ ਬੜੇ ਵੱਡੇ ਦਾਅਵੇ ਕਰਦੀ ਪਈ, ਪਰ ਦੂਜੇ ਪਾਸੇ ਹਾਈਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਇਲਾਜ ਕ੍ਰਾਂਤੀ ਦੇ ਪੋਲ ਖੁੱਲ੍ਹ ਗਈ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਹਾਈਕੋਰਟ ਦੇ ਵਿੱਚ ਇੱਕ ਕੇਸ ਗਿਆ ਸੀ। ਉਸ ਕੇਸ ਦੇ ਵਿੱਚ ਬਹੁਤ ਵੱਡੀ ਪੋਲ ਸੱਚਮੁੱਚ ਪੰਜਾਬ ਸਰਕਾਰ ਦੇ ਇਲਾਜ ਕ੍ਰਾਂਤੀ ਦੇ ਦਾਅਵਿਆਂ ਦੀ ਖੁੱਲ੍ਹ ਗਈ। ਇੱਕ ਤਰ੍ਹਾਂ ਨਾਲ ਝੂਠ ਫੜਿਆ ਗਿਆ ਉਸ ਪ੍ਰਚਾਰ ਦਾ ਜਿਹੜਾ ਕੀਤਾ ਜਾ ਰਿਹਾ ਸੀ। ਮਾਮਲਾ ਕੀ ਹੈ? ਪਹਿਲਾਂ ਤਾਂ ਸਾਹਮਣੇ ਆਈ ਆ ਜਿਹੜੀ ਗੱਲ, ਉਹ ਇਹ ਆਈ ਆ ਹਾਈਕੋਰਟ ਦੇ ਵਿੱਚ, ਪੰਜਾਬ ਦੇ 23 ਜ਼ਿਲ੍ਹੇ ਆ। 23 ਦੇ ਵਿੱਚੋਂ 17 ਜ਼ਿਲ੍ਹਿਆਂ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ MRI ਤੇ CT scan machine ਹੀ ਹੈ ਨਹੀਂ। ਸਿਰਫ 6 'ਚ ਹੈਗੀ ਆ। ਹੁਣ ਇਹ ਮਾਮਲਾ ਇੱਕ ਭੀਸ਼ਣ ਕਿੰਜਰ ਇੱਕ ਵਕੀਲ ਹੈ ਔਰ ਉਹਨੇ ਕੇਸ ਪਾਇਆ ਸੀ ਮਲੇਰਕੋਟਲਾ ਦੇ ਸਿਵਲ ਹਸਪਤਾਲ ਨੂੰ ਲੈ ਕੇ ਬਈ ਇੱਥੇ ICU ਤੱਕ ਹੈ ਨਹੀਂ ਤੇ ਡਾਕਟਰ ਵੀ ਬਿਲਕੁਲ ਘੱਟ ਨੇ ਤੇ ਲੋਕ ਇਲਾਜ ਕਿਵੇਂ ਕਰਾਉਣ? ਉਸ ਮਾਮਲੇ 'ਚ ਹਾਈਕੋਰਟ ਨੇ ਪੰਜਾਬ ਸਰਕਾਰ ਤੋਂ ਸਰਕਾਰੀ ਹਸਪਤਾਲਾਂ ਦੀ ਰਿਪੋਰਟ ਮੰਗੀ ਔਰ ਜਿਹਦੇ 'ਚ ਵਕੀਲ ਕਹਿ ਰਿਹਾ ਵੀ ਬਹੁਤ ਵੱਡਾ ਖੁਲਾਸਾ ਹੋਇਆ। ਦੇਖੋ, ਇੱਕ ਪਾਸੇ ਸਰਕਾਰ ਦਾਅਵੇ ਕਰਦੀ ਇਲਾਜ ਕ੍ਰਾਂਤੀ ਦੇ, ਹੁਣ MRI ਤੇ CT scan ਬਹੁਤ ਜ਼ਰੂਰੀ ਟੈਸਟ ਨੇ। ਇੱਕ ਜ਼ਿਲ੍ਹੇ 'ਚ ਲੱਖਾਂ ਮਰੀਜ਼ ਨੇ, ਉਹਨਾਂ 'ਚੋਂ ਦਹ ਹਜ਼ਾਰਾਂ ਮਰੀਜ਼ਾਂ ਨੂੰ ਹਰ ਮਹੀਨੇ ਲੋੜ ਪੈਂਦੀ ਆ MRI ਤੇ CT scan ਦੀ ਤੇ ਉਹ ਮਸ਼ੀਨਾਂ ਹੀ ਹੈ ਨਹੀਂ। ਹੁਣ ਹਾਈਕੋਰਟ ਨੇ ਅੱਗੇ ਤਰੀਕ 19 ਫਰਵਰੀ ਦੀ ਪਾਤੀ ਹੈ ਤੇ ਨਾਲ ਪੰਜਾਬ ਸਰਕਾਰ ਤੋਂ ਸਾਰੇ ਹਸਪਤਾਲਾਂ ਦੀ ਇੱਕ ਕੰਬਾਈਨਡ ਰਿਪੋਰਟ ਹੋਰ ਮੰਗ ਲਈ। ਹੁਣ ਵੇਖਣਾ ਆ ਵੀ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ। ਹੁਣ ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ ਰਾਜ ਸਿੰਘ ਜੀ ਬਈ ਇਹ ਤਾਂ ਪੋਲ ਉਦੋਂ ਵੀ ਖੁੱਲ੍ਹੀ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੇਰੇ ਖਿਆਲ ਨਾਲ ਤਿੰਨ ਚਾਰ ਵਾਰੀ ਬਿਮਾਰ ਹੋਣ ਕਰਕੇ ਉਹਨਾਂ ਨੂੰ ਹਸਪਤਾਲ ਜਾਣਾ ਪਿਆ ਤੇ ਹਰ ਵਾਰੀ ਤਕਰੀਬਨ ਉਹ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਏ, ਕਦੇ ਅਪੋਲੋ 'ਚ, ਕਦੇ ਫੋਰਟਿਸ 'ਚ। ਸਰਕਾਰੀ ਹਸਪਤਾਲ 'ਚ ਕਿਉਂ ਨਹੀਂ ਗਏ? ਕਿਸੇ ਵੀ ਜ਼ਿਲ੍ਹਾ ਹਸਪਤਾਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਇਲਾਜ ਕਿਉਂ ਨਹੀਂ ਕਰਾਇਆ? ਕਿਉਂ? ਕਿਉਂਕਿ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਵੀ ਉੱਥੇ ਉਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੈਗਾ ਜਿਹੜਾ ਅਸੀਂ ਪ੍ਰਚਾਰ ਕਰ ਰਹੇ ਹਾਂ। ਮੁਹੱਲਾ ਕਲੀਨਿਕ ਖੋਲ੍ਹੇ, ਚਲੋ ਚੰਗਾ ਕੀਤਾ, ਪਰ ਹੁਣ ਸਰਕਾਰੀ ਹਸਪਤਾਲਾਂ ਦੀ ਜੋ ਹਾਲਤ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਵੱਡੀ ਗਿਣਤੀ ਜਿਹੜੇ ਜ਼ਿਲ੍ਹਾ ਹਸਪਤਾਲ ਜਾਂ ਬਲਾਕ ਪੱਧਰ ਦੇ ਸਰਕਾਰੀ ਹਸਪਤਾਲ ਹੈ, ਉਹਨਾਂ ਦੇ ਵਿੱਚ ਐਕਸ-ਰੇ ਮਸ਼ੀਨਾਂ ਵੀ ਹੈ ਨਹੀਂ। ਜਿੱਥੇ ਐਕਸ-ਰੇ ਮਸ਼ੀਨ ਹੈਗੀ ਹੈ, ਉੱਥੇ ਐਕਸ-ਰੇ ਕਰਨ ਵਾਲਾ ਰੇਡੀਓਲੋਜਿਸਟ ਡਾਕਟਰ ਹੈ ਨਹੀਂ ਜਿਹੜਾ ਰਿਪੋਰਟ ਬਣਾ ਸਕਦਾ ਹੈ। ਔਰ ਫਿਰ CT scan ਤਾਂ ਲਗਭਗ ਹਰ ਗਰਭਵਤੀ ਮਾਂ ਭੈਣ ਨੂੰ ਕਰਾਉਣਾ ਪੈਂਦਾ, ਹਰ ਔਰਤ ਲਈ, ਔਰ ਹੋਰ ਵੀ ਲੱਖਾਂ ਲੋਕ ਨੇ, ਪੇਟ ਦਰਦ ਹੈ ਕਿਸੇ ਨੂੰ, ਪੱਥਰੀ ਹੈ ਕਿਸੇ ਨੂੰ, ਪ੍ਰੋਬਲਮ ਕੋਈ ਹੈ, ਤਾਂ CT scan ਦੀ ਤਾਂ ਡਾਕਟਰ ਆਮ ਹੀ ਲੋੜ ਦੱਸਦੇ ਨੇ।
ਤਾਂ ਸੀਟੀ ਸਕੈਨ ਤੱਕ ਦੀਆਂ ਮਸ਼ੀਨਾਂ ਹੈ ਨਹੀਂ। ਜਿੱਥੇ ਮਸ਼ੀਨਾਂ, ਉੱਥੇ ਸੀਟੀ ਸਕੈਨ ਕਰਨ ਵਾਲਾ ਰੇਡੀਓਲੋਜਿਸਟ ਡਾਕਟਰ ਹੈ ਨਹੀਂ। ਆ ਅਸਲੀ ਹਾਲਾਤ ਜਿਹੜਾ ਉਹ ਪੰਜਾਬ ਦੀ ਇਲਾਜ ਕ੍ਰਾਂਤੀ ਦਾ ਸਾਹਮਣੇ ਆ ਰਿਹਾ ਤੇ ਹਾਈ ਕੋਰਟ ਦੇ ਵਿੱਚ ਤਾਂ ਵੱਡੀ ਪੋਲ ਖੁੱਲੀ ਹੈ। ਪੰਜਾਬ ਸਰਕਾਰ ਜਿਹੜੇ ਮਰਜ਼ੀ ਦਾਅਵੇ ਕਰੀ ਜਾਵੇ।
ਇੱਕ ਡਾਕਟਰ ਸਾਹਿਬ ਹੋਰ ਸਵਾਲ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਹੋਰ ਇੱਕ ਵੱਡਾ ਦਾਅਵਾ ਕੀਤਾ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ 10 ਲੱਖ ਦਾ ਇਲਾਜ ਦੇਵਾਂਗੇ। ਜਦੋਂ ਸਰਕਾਰੀ ਹਸਪਤਾਲਾਂ ਵਿੱਚ ਸੀਟੀ ਸਕੈਨ ਦੀਆਂ ਮਸ਼ੀਨਾਂ ਹੈ ਨਹੀਂ, ਐਕਸ-ਰੇ ਦੀਆਂ ਮਸ਼ੀਨਾਂ ਹੈ ਨਹੀਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਹੈ ਨਹੀਂ, ਤੇ ਫਿਰ ਇਲਾਜ ਕਿਵੇਂ ਦੇਣਗੇ?
ਦੇਖੋ ਜੀ, ਉਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਸ਼ਗੂਫੇ ਨੇ, ਸਾਰੀਆਂ ਪਾਰਟੀਆਂ ਛੱਡਦੀਆਂ ਰਹੀਆਂ ਵੀ ਛੱਡੀ ਜਾਂਦੇ ਨੇ। ਪਹਿਲਾਂ ਇੱਕ ਆਯੁਸ਼ਮਾਨ ਸਕੀਮ ਚੱਲਦੀ ਹੈ ਜਿਹਤੇ 5 ਲੱਖ ਦਾ ਇਲਾਜ ਦੇਣਾ ਹੁੰਦਾ ਸੀ। ਉਹਦੇ ਵਿੱਚ ਜੋ ਜਾਣਕਾਰੀਆਂ ਪਿਛਲੇ ਦਿਨੀ ਵਿਰੋਧੀ ਪਾਰਟੀਆਂ ਨੇ ਵੀ ਇਹ ਮਸਲੇ ਚੈਨਲਾਂ ਤੇ ਉਠਾਏ ਨੇ ਵੀ ਪੰਜਾਬ ਸਰਕਾਰ ਨੇ ਉਹਦੇ 'ਚ ਜਿਹੜੇ ਪੈਸੇ ਦੇਣੇ ਹੁੰਦੇ ਸੀ ਆਯੁਸ਼ਮਾਨ ਸਕੀਮ 'ਚ 40%, ਉਹ ਸੈਂਕੜੇ ਕਰੋੜ ਰੁਪਈਆ ਦਿੱਤਾ ਨਹੀਂ ਗਿਆ, ਇਸ ਕਰਕੇ ਉਹ ਸਕੀਮ ਜਿਹੜੀ ਉਹ ਚੱਲਦੀ ਨਹੀਂ ਰਹੀ, ਰੁਕਦੀ ਰਹੀ। ਜੇ ਉਹਦੇ 'ਚ 40% ਨਹੀਂ ਦੇ ਸਕਦੇ ਸੀ ਤੇ ਹੁਣ 100% ਕੱਲੀ ਪੰਜਾਬ ਸਰਕਾਰ 10 ਲੱਖ ਕਿਵੇਂ ਦੇ ਲੇਗੀ? ਉਹ ਕਹਿੰਦੇ ਨਾ ਕਿ ਧੇਲਾ ਨਹੀਂ ਪੱਲੇ ਤੇ ਬਾਜ਼ਾਰ ਖੜੀ ਹੱਲੇ, ਉਹ ਗੱਲ ਮੈਨੂੰ ਜਾਪਦੀ ਹੈ। ਪਰ ਜੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਲਾਗੂ ਕਰ ਲਾਂਗੇ, ਚੰਗੀ ਗੱਲ ਹੈ, ਕਰ ਲੈਣ, ਪਰ ਕਿਵੇਂ ਕਰਨਗੇ ਇਹਦਾ ਰੋਡ ਮੈਪ ਅਜੇ ਤੱਕ ਦੇ ਨਹੀਂ ਸਕੇ।
ਜੀ ਮਿੱਤਰੋ, ਤੁਸੀਂ ਸੁਣਿਆ ਪੰਜਾਬ ਸਰਕਾਰ ਨੇ ਵੱਡੇ ਦਾਅਵੇ ਕੀਤੇ ਨੇ ਇਲਾਜ ਕ੍ਰਾਂਤੀ ਦੇ, ਤੇ ਇਲਾਜ ਕ੍ਰਾਂਤੀ ਦੇ ਨਾਂ ਤੇ ਇੱਕ ਵਕੀਲ ਨੇ ਪਟੀਸ਼ਨ ਪਾਈ। ਉਹ ਮਾਮਲਾ ਇੱਕ ਹਸਪਤਾਲ ਦੇ ਵਿੱਚੋਂ ਉੱਠਿਆ ਸੀ ਤੇ ਜਦੋਂ ਪਟੀਸ਼ਨ ਪਾਈ ਗਈ ਤੇ ਖੁਲਾਸਾ ਹੋਇਆ ਵੀ ਪੰਜਾਬ ਦੇ ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਨਾ ਤਾਂ ਅਲਟਰਾਸਾਊਂਡ ਮਸ਼ੀਨਾਂ ਨੇ, ਨਾ ਸੀਟੀ ਸਕੈਨ ਮਸ਼ੀਨਾਂ ਨੇ, ਪਰ ਸਰਕਾਰ ਵੱਡੇ ਦਾਅਵੇ ਠੋਕੀ ਜਾਂਦੀ ਵੀ ਅਸੀਂ ਪੰਜਾਬ ਦੇ ਵਿੱਚ ਇਲਾਜ ਕ੍ਰਾਂਤੀ ਦਿੱਤੀ ਆ। ਤੇ ਦੂਜਾ ਵੱਡਾ ਸਵਾਲ ਇਹ ਆ, ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ 10 ਲੱਖ ਦਾ ਇਲਾਜ ਦੇਣ ਜਾ ਰਹੀ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜੇਕਰ ਹਸਪਤਾਲਾਂ ਦੇ ਵਿੱਚ ਅਲਟਰਾਸਾਊਂਡ ਮਸ਼ੀਨਾਂ ਨਹੀਂ ਜਾਂ ਸੀਟੀ ਸਕੈਨ ਵਾਲੀਆਂ ਮਸ਼ੀਨਾਂ ਨਹੀਂ, ਐਕਸ-ਰੇ ਦੀਆਂ ਮਸ਼ੀਨਾਂ ਨਹੀਂ, ਤੇ ਫਿਰ ਪੰਜਾਬ ਸਰਕਾਰ ਲੋਕਾਂ ਨੂੰ 10 ਲੱਖ ਦਾ ਇਲਾਜ ਕਿਵੇਂ ਦਊਗੀ?